ਹਾਂਜੀ, ਆਓ ਜੀ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਈਏ। ਗੁਰਦੁਆਰਾ ਪੱਤੋ ਹੀਰਾ ਸਿੰਘ ਆ ਇਹਦਾ ਬਾਹਰੀ ਦ੍ਰਿਸ਼ ਆ ਤੇ ਆਪਾਂ ਕਰਦੇ ਹਾਂ ਦਰਸ਼ਨ ਗੁਰੂ ਮਹਾਰਾਜ ਜੀ ਦੇ ਤੇ ਅੰਦਰ ਜਾਂਦੇ ਹਾਂ ਆਪਾਂ। ਪੱਤੋ ਹੀਰਾ ਸਿੰਘ, ਪੱਤੋ ਖੋਟੇ ਬਾਰੇ ਵਾਲਾ, ਗਗਾਰੇ ਵਾਲਾ, ਜਵਾਹਰ ਸਿੰਘ ਵਾਲਾ, ਇਹ ਸਾਰੇ ਪਿੰਡ ਆਪਣੇ ਇੱਥੇ ਹੀ ਬਣੇ ਹੋਏ ਆ। ਤੇ ਆ ਦੇਖੋ ਜੀ, ਦਰਸ਼ਨ ਕਰੋ ਮਹਾਰਾਜ। ਸਤਿਨਾਮ ਸ਼੍ਰੀ ਵਾਹਿਗੁਰੂ, ਤੁਹਾਡੇ ਆਸਰੇ। ਵਾਹਿਗੁਰੂ ਜੀ। ਕਰੋ ਜੀ ਦਰਸ਼ਨ। ਮੇਰੇ ਕੋਲ ਤਾਂ ਹੈਗਾ, ਇਕੱਠੇ ਦੇਖਦੇ ਹਾਂ। ਵਾਹਿਗੁਰੂ ਸਤਿਨਾਮ ਸੱਚੇ ਪਾਤਸ਼ਾਹ ਮਾਲਕ, ਤੁਸੀਂ ਮਾਲਕ। ਅੰਦਰਲੇ ਦਰਸ਼ਨ ਆਪਾਂ ਤੁਹਾਨੂੰ ਪਹਿਲਾਂ ਕਰਾਤੇ ਸੀਗੇ ਤੇ ਹੁਣ ਆਹ ਦੇਖੋ ਪੁਰਾਣਾ ਕਰੀਰ ਆ, ਜਿਹੜੇ ਕਿ ਆਪਣੇ ਹੁਣ ਇਹ ਕਰੀਰ ਆ ਜਿਹੜੇ ਇਹ ਖਤਮ ਹੋ ਚੁੱਕੇ ਆ, ਹਨਾ। ਇਹਨਾਂ ਦੀ ਕੋਈ ਨਸਲ ਰਹਿ ਨਹੀਂ ਗਈ ਹੈਗੀ ਗੀ, ਬਹੁਤ ਇਹ ਘੱਟ ਮਿਲਦੇ ਆ, ਹਨਾ। ਬਾਕੀ ਦੇਖੋ ਹਰਿਆਲੀ ਨਾਲ ਕਿੱਦਾਂ ਹਰਿਆ ਭਰਿਆ ਇਹ ਹੈਗਾ ਗੁਰਦੁਆਰਾ ਸਾਹਿਬ। ਦੇਖੋ ਸਾਰਾ ਉਹ ਜੰਡ ਦਾ ਦਰਖਤ ਵੀ ਹੈ ਇੱਕ ਵਿੱਚ, ਹਨਾ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਦੇਖ ਹੀ ਰਹੇ ਹੋ ਤੁਸੀਂ ਸਾਰਾ ਇਦਾਂ ਕਿਵੇਂ, ਹਨਾ। ਬਹੁਤ ਵਧੀਆ ਇੱਥੇ ਹੈਗਾ ਵਾ। ਇਹ ਕਰੀਰ ਦੇਖੋ ਜੀ, ਕਰੀਰ ਇਹ ਅੱਜ ਕੱਲ੍ਹ ਹੈ ਨਹੀਂ ਇਹ ਚੀਜ਼ਾਂ। ਦੇਖੋ ਕਿਵੇਂ ਬਚਾਇਆ ਹੋਇਆ ਇਹਨੂੰ, ਹੈਨਾ। ਇਦਾਂ ਕਰਕੇ ਇੱਧਰ ਦੇਖੋ ਘੋੜਾ ਸਾਹਿਬ, ਘੋੜਾ ਆਪਣਾ, ਇੱਧਰ ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦੇ, ਪੱਤੋ ਹੀਰਾ ਸਿੰਘ ਦੇ। ਇਹ ਆਪਾਂ ਗੁਰਦੁਆਰਾ ਸਾਹਿਬ ਆਏ ਸੀਗੇ। ਹਾਂ, ਆਹ ਦੇਖੋ ਇੱਧਰ ਵੀ ਦੇਖ ਲਓ ਘੋੜੇ ਦਾ, ਠੀਕ ਹੈ। ਇੱਥੇ ਆਪਾਂ ਆਏ ਸੀ ਦਰਸ਼ਨ ਕਰਨ ਵਾਸਤੇ, ਦਿਖਾਉਣੇ ਆ ਤੁਹਾਨੂੰ ਸਾਰਿਆਂ ਨੂੰ ਇਦਾਂ ਕਰਕੇ ਦੇਖੋ।
ਉਹ ਰਸਤੇ ਜਾਣਾ।